ਇੱਕ ਸਮੇਂ ਦੀ ਗੱਲ ਹੈ, ਇੱਕ ਸ਼ੇਰ ਸੀ ਜੋ ਜੰਗਲ ਤੇ ਰਾਜ ਕਰਦਾ ਸੀ। ਇੱਕ ਦਿਨ ਆਪਣੇ ਖਾਣੇ ਤੋਂ ਬਾਅਦ ਉਹ ਬ੍ਰਿਖ ਦੇ ਥੱਲੇ ਸੌ ਗਿਆ। ਇੱਕ ਨਿੱਕੇ ਚੂਹੇ ਨੇ ਉਹਨੂੰ ਵੇਖਿਆ ਤੇ ਸੋਚਿਆ ਕਿ ਇਹਦੇ ਉੱਤੇ ਖੇਡਣ ਵਿੱਚ ਮਜ਼ਾ ਆਏਗਾ। ਉਹ ਸੌਂਦੇ ਹੋਏ ਸ਼ੇਰ ਦੇ ਉੱਪਰ ਥੱਲੇ ਦੌੜਨ ਲੱਗਾ। ਸ਼ੇਰ ਗੁੱਸੇ ਨਾਲ ਦਹਾੜਦਿਆਂ ਹੋਇਆ ਉੱਠਿਆ। ਉਹਨੇ ਆਪਣੇ ਵੱਡੇ ਪੰਜਿਆਂ ਵਿੱਚ ਚੂਹੇ ਨੂੰ ਫੜ ਲਿਆ। ਚੂਹਾ ਬਹੁਤ ਛਟਪਟਾਇਆ, ਪਰ ਭੱਜ ਨਾ ਸਕਿਆ। ਸ਼ੇਰ ਨੇ ਉਹਨੂੰ ਖਾਣ ਲਈ ਆਪਣਾ ਵੱਡਾ ਜਬਾੜਾ ਖੋਲ੍ਹਿਆ। ਚੂਹਾ ਬਹੁਤ ਡਰ ਗਿਆ ਸੀ।
ਏ ਰਾਜਾ ਜੀ, ਮੈਂ ਬਹੁਤ ਡਰ ਗਿਆ ਹਾਂ। ਕਿਰਪਾ ਕਰਕੇ ਮੈਨੂੰ ਨਾ ਖਾਓ। ਮੈਨੂੰ ਇਸ ਵਾਰ ਮਾਫ ਕਰ ਦਿਓ। ਮੈਨੂੰ ਜਾਣ ਦਿਓ। ਮੈਂ ਇਹ ਕਦੇ ਨਹੀਂ ਭੁੱਲਾਂਗਾ ਤੇ ਸ਼ਾਇਦ ਕਿਸੇ ਦਿਨ ਮੈਂ ਤੁਹਾਡੇ ਕੰਮ ਆ ਸਕਾਂ।
ਚੂਹੇ ਦੇ ਮੂੰਹੋਂ ਕੰਮ ਆਉਣ ਦੀ ਗੱਲ ਸੁਣ ਕੇ ਸ਼ੇਰ ਨੂੰ ਹਾਸਾ ਆ ਗਿਆ। ਉਹਨੇ ਆਪਣਾ ਪੰਜਾ ਖੋਲ੍ਹਿਆ ਤੇ ਉਹਨੂੰ ਜਾਣ ਦਿੱਤਾ।
ਧੰਨਵਾਦ ਰਾਜਾ ਜੀ, ਮੈਂ ਤੁਹਾਡੀ ਦਿਆਲਤਾ ਨੂੰ ਕਦੇ ਨਹੀਂ ਭੁੱਲਾਂਗਾ।
ਤੂੰ ਕਿਸਮਤ ਵਾਲਾ ਹੈ ਦੋਸਤ, ਮੈਂ ਹੁਣੇ ਖਾਣਾ ਖਾਧਾ ਹੈ। ਹੁਣ ਜਾ ਤੇ ਫੇਰ ਮੇਰੇ ਨਾਲ ਪੰਗਾ ਨਾ ਲਈਂ, ਨਹੀਂ ਤਾਂ ਮੈਂ ਤੈਨੂੰ ਖਾ ਜਾਊਂਗਾ।
ਕੁਝ ਦਿਨਾਂ ਬਾਅਦ ਸ਼ੇਰ ਜੰਗਲ ਵਿੱਚ ਘੁੰਮ ਰਿਹਾ ਸੀ। ਸ਼ਿਕਾਰੀਆਂ ਨੇ ਸ਼ੇਰ ਨੂੰ ਫੜਨ ਲਈ ਜਾਲ ਵਿਛਾਇਆ ਹੋਇਆ ਸੀ। ਲੁਕ ਕੇ ਸ਼ੇਰ ਦੇ ਜਾਲ ਵਿੱਚ ਫਸਣ ਦਾ ਇੰਤਜ਼ਾਰ ਕਰਨ ਲੱਗੇ। ਜਿਵੇਂ ਹੀ ਉਹ ਆਇਆ, ਸ਼ਿਕਾਰੀਆਂ ਨੇ ਰੱਸੀ ਖਿੱਚੀ ਤੇ ਉਹਨੂੰ ਜਾਲ ਵਿੱਚ ਫਸਾ ਲਿਆ। ਸ਼ੇਰ ਜ਼ੋਰ ਨਾਲ ਦਹਾੜਨ ਲੱਗਾ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਸ਼ਿਕਾਰੀਆਂ ਨੇ ਜਾਲ ਕੱਸ ਦਿੱਤਾ।
ਹਾਂ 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 ਹਾਂ।
ਉਹ ਸ਼ੇਰ ਨੂੰ ਲਿਜਾਣ ਦੇ ਵਾਸਤੇ ਗੱਡਾ ਲੈਣ ਲਈ ਪਿੰਡ ਵਾਪਸ ਗਏ। ਸ਼ੇਰ ਹੱਲੇ ਵੀ ਜ਼ੋਰ ਨਾਲ ਦਹਾੜ ਰਿਹਾ ਸੀ। ਚੂਹੇ ਸਮੇਤ ਸਾਰੇ ਜਾਨਵਰਾਂ ਨੇ ਉਹਦੀ ਦਹਾੜ ਸੁਣੀ।
ਰਾਜਾ ਕਿਸੇ ਮੁਸੀਬਤ 'ਚ ਹੈ, ਮੈਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਉਹ ਫਟਾਫਟ ਸ਼ੇਰ ਕੋਲ ਪਹੁੰਚਿਆ।
ਚਿੰਤਾ ਨਾ ਕਰੋ ਰਾਜਾ ਜੀ, ਮੈਂ ਤੁਹਾਨੂੰ ਆਜ਼ਾਦ ਕਰਾਵਾਂਗਾ।
ਉਹ ਜਾਲ ਤੇ ਚੜ੍ਹ ਗਿਆ ਤੇ ਆਪਣੇ ਨਿੱਕੇ ਨਿੱਕੇ ਦੰਦਾਂ ਨਾਲ ਰੱਸੀ ਨੂੰ ਕੁਤਰਨ ਲੱਗਾ। ਤੇ ਆਖਰਕਾਰ ਉਹਨੇ ਸ਼ੇਰ ਨੂੰ ਜਾਲ ਤੋਂ ਛੁਡਾ ਲਿਆ। ਸ਼ੇਰ ਨੂੰ ਪਤਾ ਚੱਲ ਗਿਆ ਕਿ ਇਹ ਨਿੱਕਾ ਚੂਹਾ ਵੀ ਕਿੰਨਾ ਮਦਦਗਾਰ ਹੋ ਸਕਦਾ ਹੈ।
ਧੰਨਵਾਦ ਚੂਹੇ, ਮੈਂ ਹੁਣ ਤੈਨੂੰ ਕਦੇ ਤੰਗ ਨਹੀਂ ਕਰਾਂਗਾ। ਤੂੰ ਖੁਸ਼ੀ ਨਾਲ ਮੇਰੇ ਜੰਗਲ ਵਿੱਚ ਰਹਿ। ਤੂੰ ਰਾਜੇ ਦੀ ਜਾਨ ਬਚਾਈ ਹੈ। ਹੁਣ ਤੂੰ ਜੰਗਲ ਦਾ ਰਾਜਕੁਮਾਰ ਹੈ।
ਧੰਨਵਾਦ ਰਾਜਾ ਜੀ, ਬਾਏ ਬਾਏ, ਛੇਤੀ ਮਿਲਦੇ ਆਂ।
ਸ਼ੇਰ ਤੇ ਚੂਹਾ ਹਮੇਸ਼ਾ ਲਈ ਦੋਸਤ ਬਣ ਗਏ।